ਉਹ ਹਾਂ ਵੀ ਸਣੀ, ਕਿਵੇਂ ਆ?
ਉਹ ਠੀਕ ਹੈ ਬਾਈ, ਹੋਰ?
ਮੈਂ ਤਾਂ ਵਧੀਆ ਯਾਰ, ਕਿਵੇਂ ਪੋਲਾ ਜਾ ਹੋ ਗਿਆ?
ਉਹ ਨਾ ਨਾ ਬਾਈ, ਤੈਨੂੰ ਉਹੀ ਲੱਗਦਾ।
ਨਹੀਂ ਯਾਰ, ਮੂੰਹ ਮੱਥਾ ਜਿਹਾ ਦੱਸੀ ਜਾਂਦਾ ਪਤੰਦਰਾ, ਵਾਲ ਬੂਲ ਜੇ ਵੀ ਨਹੀਂ ਕਟਾਏ, ਅੱਗੇ ਤਾਂ ਦੂਜੇ ਦਿਨ ਹੀ ਨਾਈ ਕੋਲ ਵੱਜਦਾ ਸੀ ਓਏ।
ਉਹ ਭਰਾਵਾ, ਤੈਨੂੰ ਪਤਾ ਹੀ ਹੈ ਜਦੋਂ ਬੰਦਾ ਕਬੀਲਦਾਰੀ 'ਚ ਪੈ ਜਾਏ ਫੇਰ ਕਿਹੜੇ ਵਾਲ।
ਕਿਉਂ ਬਸ ਇੰਨੇ ਹੀ ਸੀ?
ਉਹ ਵਿਆਹ ਵਾਲਾ ਲੱਡੂ ਨਾ ਜੇ- ਸਿਆਣੇ ਕਹਿੰਦੇ ਹੁੰਦੇ ਆ, ਜਿਹਨੇ ਖਾ ਲਿਆ ਉਹ ਵੀ ਪਛਤਾਉਂਦਾ, ਜਿਹੜਾ ਰਹਿ ਗਿਆ ਉਹ ਵੀ ਪਛਤਾਉਂਦਾ।
ਆਹੋ, ਦੂਜੇ ਦੇ ਹੱਥ 'ਚ ਹੀ ਚੰਗਾ ਲੱਗਦਾ ਹੈ। ਜਦੋਂ ਆਪ ਖਾਂਦਾ ਉਦੋਂ ਪਤਾ ਲੱਗਦਾ ਬੰਦੇ ਨੂੰ।
ਉਹੀ ਤਾਂ ਗੱਲ ਹੈ। ਉਹੀ ਤਾਂ ਗੱਲ ਹੈ ਬਾਈ।
ਹੋਰ ਫਿਰ ਕਿੱਧਰ ਚੱਲਿਆ?
ਮੈਂ ਕੰਮ ਤੇ ਚੱਲਿਆ ਸੀਗਾ।
ਕਿਉਂ ਕੱਪੜੇ ਕੁੱਪੜੇ ਨਹੀਂ ਦਵਾਉਣੇ ਭਰਜਾਈ ਨੂੰ?
ਕੱਪੜੇ ਹਜੀ ਕੀ ਹੈ, ਕੋਈ ਗੱਲ ਨਹੀਂ, ਜਦੋਂ ਕੋਈ ਵਿਆਹ ਸ਼ਾਦੀ ਆਇਆ ਦਵਾ ਦਿਆਂਗੇ ਉਹਨੂੰ।
ਆ ਮਗਰੋਂ ਦਵਾਏਗਾ, ਟਾਈਮ ਹੀ ਆ ਹੁਣ। ਤੂੰ ਤਾਂ ਪਤੰਦਰਾ ਬੁਲਾਉਣ ਹੀ ਹਟ ਗਿਆ, ਕਾਹਦਾ ਵਿਆਹ ਕਰਾ ਲਿਆ?
ਉਹ ਬਾਈ ਕੀ ਦੱਸਾਂ ਯਾਰ, ਕਬੀਲਦਾਰੀ 'ਚ ਇਹੀ 'ਚ ਫਸ ਗਏ, ਟਾਈਮ ਹੀ ਨਹੀਂ ਲੱਗਦਾ ਬਾਹਰ ਨਿਕਲਣ ਦਾ।
ਸਾਰੇ ਜੱਗ ਦੀ ਵਿਆਹ ਹੁੰਦੇ ਆਏ ਨੇ, ਤੇਰਾ ਕਿਹੜਾ ਪਤੰਦਰਾ ਲਹਿਦਾ ਲਾਇਆ? ਨਾਲੇ ਗਾਣੇ ਕਿਹੜੇ ਲਾਉਂਦਾ ਸੀਗਾ ਵਿਆਹ ਤੇ? ਸ਼ਰੀਕਾਂ ਵਾਲੇ ਹੈਂ, ਸ਼ਰੀਕ ਹੋ ਗਏ ਹੁਣ ਅਸੀਂ ਤੇਰੇ।
ਓਏ ਇਹੋ ਜੀ ਕੋਈ ਗੱਲ ਨਹੀਂ, ਬਸ ਉਹ ਤਾਂ ਰਿਸ਼ਤੇਦਾਰ ਆਏ ਹੁੰਦੇ ਆ ਮੁੰਡੇ, ਪੈਗ ਪੁੱਗ ਲੱਗੇ ਸੀ, ਉਹ ਲਵਾਈ ਗਏ ਹੋਣੇ ਆ।
ਹਾਂ।
ਮੈਨੂੰ ਤਾਂ ਇੰਨਾ ਉਲਝਿਆ ਹੀ ਬਾਹਲਾ ਸੀਗਾ, ਮੈਨੂੰ ਤਾਂ ਕਿਹੜੇ ਗਾਣੇ ਸੁਲਝਦੇ ਸੀਗੇ।
ਮੈਂ ਤੈਨੂੰ ਨਾਲੇ ਮੇਰੀ ਮਾਸੀ ਦੀ ਕੁੜੀ ਦਾ ਰਿਸ਼ਤਾ ਕਰਾਉਂਦਾ ਸੀਗਾ, ਨਾਲੇ ਤਾਂ ਤੈਨੂੰ ਬਾਹਰ ਲੈ ਜਾਂਦੀ ਉਹ। ਉਹ ਮੈਂ ਸੁਣਿਆ ਕੁੜੀ ਯਾਰ ਤੈਨੂੰ ਬੁਲਾਉਂਦੀ ਬੁਲਾਉਂਦੀ ਵੀ ਹੈ ਨਹੀਂ ਹੈ ਯਾਰ, ਗੱਲ ਹੀ ਸੁਣੀ ਸੀ ਮੈਂ ਉੜਦੀ ਉੜਦੀ ਕਿਸੇ ਤੋਂ।
ਉਹ ਨਾ ਨਾ ਬਾਈ, ਤੈਨੂੰ ਕੌਣ ਕਹਿੰਦਾ? ਹੈ ਤਾਂ ਗੱਲ ਹੀ ਨਹੀਂ ਕੋਈ, ਸਾਡੀ ਤਾਂ ਵਧੀਆ ਬਣਦੀ ਆ ਆਪਸ 'ਚ।
ਤੇਰਾ ਮੂੰਹ ਤਾਂ ਨਹੀਂ ਦੱਸਦਾ ਹੈਗਾ ਗਾ ਵੀ ਵਧੀਆ ਬਣਦੀ ਆ, ਨਹੀਂ ਐਡਾ ਨੂਰ ਹੁੰਦਾ ਮੁੰਡੇ ਦੇ ਹੈ ਮੂੰਹ ਤੇ ਯਾਰ, ਜਦੋਂ ਵਿਆਹ ਹੋ ਜਾਂਦਾ।
ਓਹੋ।
ਤੇਰਾ ਤਾਂ ਊਈਂ ਪਤੰਦਰਾ ਰੰਗ ਰੁੰਗ ਦੇਖ ਕਿਵੇਂ ਹੋ ਗਿਆ ਵਿਆਹ ਕਰਾ ਕੇ, ਧੌਣ ਕਾਲੀ ਹੋਈ ਪਈ ਆ।
ਉਹ ਬਾਈ ਤੈਨੂੰ ਊਂ ਹੀ ਲੱਗਦਾ ਯਾਰ, ਬਸ ਟਾਈਮ ਹੀ ਨਹੀਂ ਲੱਗਦਾ।
ਚਲਾ ਬਾਲ ਬੂਲ ਤਾਂ ਕਟਾ ਲਾ।
ਕੋਈ ਨਾ ਕਟਾ ਲਾਂਗੇ, ਕੋਈ ਨਾ। ਹੋਰ ਠੀਕ ਆ ਤੂੰ? ਵਧੀਆ।
ਮੈਂ ਤਾਂ ਵਧੀਆ ਓਕੇ ਆ ਜਮਾਂ। ਤਾਂ ਤੈਨੂੰ ਹੀ ਦੇਖੀ ਹੈਂ।
ਤੂੰ ਵੀ ਕਰਾ ਕਰੂ ਲਾ ਵਿਆਹ। ਤੂੰ ਵੀ ਵਿਆਹ ਵੂ ਕਰਾ ਲਾ।
ਪਹਿਲਾਂ ਤੇਰੀ ਪੂਰੀ ਪੈ ਗਈ, ਫਿਰ ਮੇਰੀ ਪੈ ਜੂਗੀ। ਮੈਂ ਨਹੀਂ ਹਜੇ ਕਰਾਉਂਦਾ, ਤੇਰੇ ਹਾਲ ਦੇਖ ਕੇ ਤਾਂ ਮੈਨੂੰ ਲੱਗਦਾ ਨਹੀਂਗਾ ਵੀ ਮੈਨੂੰ ਕਰਾਉਣਾ ਚਾਹੀਦਾ।
ਓਹੋ, ਤੂੰ ਤਾਂ ਹੋਰ ਹੀ ਪੁੱਠੇ ਪਾਸੇ ਦੀ ਆਈ ਜਾਂਦਾ ਭਰਾਵਾ, ਮੈਂ ਆਪਦੀ ਜ਼ਿੰਦਗੀ 'ਚ ਖੁਸ਼ ਹਾਂ, ਵਧੀਆ ਠੀਕ ਹੈ।
ਕੁੜੀ ਤਾਂ ਯਾਰ ਠੀਕ ਹੈਗੀ ਹਨਾ, ਸੋਹਣੀ ਥੋੜੀ ਜਿਹੀ ਘੱਟ ਹੈ, ਪੱਕੇ ਰੰਗ 'ਚ ਹੈ।
ਉਹ ਉਹ ਲੈ, ਸੋਹਣੇ ਤੋਂ ਕੀ ਲੈਣਾ ਗਾ, ਊਂ ਵਧੀਆ ਹੋਣਾ ਚਾਹੀਦਾ ਬੰਦਾ।
ਸੁਭਾਅ ਸੂਹ ਦੀ ਚੰਗੀ ਆ?
ਠੀਕ ਹੈ, ਵਧੀਆ ਹੈਗੀ।
ਚੱਲ।
ਹਾਂ।
ਕਿੱਥੇ ਜਾਨਾ ਹੁਣ ਤੂੰ, ਕੰਮ ਤੇ ਜਾਨਾ?
ਮੈਂ ਕੰਮ ਤੇ ਜਾਂਦਾ ਸੀ।
ਉੱਥੇ ਹੀ ਹੈਗਾ ਫੈਕਟਰੀ 'ਚ?
ਹਾਂ ਹਾਂ, ਫੈਕਟਰੀ 'ਚ ਹੀ ਹੈ।
ਚੱਲ ਵਧੀਆ ਗੱਲ ਹੈਗੀ। ਚੱਲ ਜੇ ਕੋਈ ਲੋੜ ਲਾੜ ਹੋਈ ਦੱਸ ਦੀ, ਸੰਗਿਆ ਨਾ ਕਰ ਚੰਗਾ।
ਨਾ ਨਾ।
ਆਪ ਤਾਂ ਤੂੰ ਬੁਲਾਉਂਦਾ ਨਹੀਂ, ਮੈਂ ਤਾਂ ਚੱਲ ਬੁਲਾ ਹੀ ਲੈਣਾ ਗਾ।
ਉਹ ਨਾ ਨਾ, ਕੋਈ ਗੱਲ ਨਹੀਂ ਬਾਈ।
ਚੰਗਾ ਚੱਲ ਠੀਕ ਆ।
ਇਹ ਪਤੰਦਰ ਕਹੇ ਜਿਹੀਆਂ ਗੱਲਾਂ ਕਰ ਗਿਆ, ਜਾਂ ਸਾਰੇ ਤਾਨੇ ਮਿਹਣੇ ਦੇ ਗਿਆ। ਅੱਛਾ ਕੋਈ।
ਉਹ ਲੈ ਬੇਬੇ, ਮੈਂ ਤਾਂ ਹੋ ਗਿਆ ਤਿਆਰ ਤੇ ਮੈਂ ਜਾਨਾ ਗਾ।
ਜਾਣਦਾ ਤਾਂ ਠੀਕ ਆ ਪੁੱਤ, ਮੇਰੀ ਗੱਲ ਸੁਣ ਨਾ, ਬਿਰਪਾਲ ਕਿਵੇਂ ਬੁਝੀ ਬੁਝੀ ਜੀ ਰਹਿੰਦੀ ਹੈ, ਕੰਮ ਵੀ ਸਾਰਾ ਕਰਦੀ ਹੈ, ਪਰ ਨਾ ਖੁਸ਼ ਜੀ ਨਹੀਂ ਹੈਗੀ, ਕੀ ਗੱਲ ਹੈਗੀ?
ਉਹ ਹਾਂ ਗੱਲ ਬੇਬੇ, ਗੱਲ ਤਾਂ ਸਹੀ ਹੈ ਤੇਰੀ। ਮੈਨੂੰ ਵੀ ਨਹੀਂ ਕੁਛ ਦੱਸਦੀ ਗੀ। ਮੈਂ ਪੁੱਛਿਆ ਵੀ ਜੇ ਕੁਛ ਦੁਖਦਾ ਗਾ ਤਾਂ ਦੱਸਦੇ ਹਨਾ, ਵੀ ਕਈ ਵਾਰੀ ਪੇਕਿਆਂ ਤੋਂ ਕੋਈ ਪ੍ਰੋਬਲਮ ਹੁੰਦੀ ਹੈ ਹਨਾ, ਉੱਥੋਂ ਉੱਧਰਲੇ ਪਾਸੋਂ ਵੀ ਤਾਂ ਦੱਸਦੇ। ਕਹਿੰਦੀ ਸਹੀ ਸਹੀ ਹੈ ਸਾਰਾ ਕੁਛ।
ਤੂੰ ਤਾਂ ਨਹੀਂ ਕਿਤੇ ਕੁਛ ਕਹਿਤਾ? ਕਿਉਂਕਿ ਦੇਖ ਮਾੜੀ ਵੀ ਨਹੀਂ ਉਹ ਵੀ, ਚੱਲ ਭਈ ਲੜਦੀ ਭਿੜਦੀ ਆਪਾਂ ਤਾਂ ਕਹਿ ਦਈਏ, ਕੰਮ ਧੰਦਾ ਸਾਰਾ ਕਰਦੀ ਹੈ, ਬਸ ਇੱਕ ਖੁਸ਼ ਜੀ ਨਹੀਂ ਰਹਿੰਦੀ। ਜਦੋਂ ਐਂ ਤੁਰੀ ਫਿਰਦੀ ਹੈ ਨਾ, ਮੈਨੂੰ ਵੀ ਐਂ ਜੇ ਲੱਗਦਾ ਵੀ ਪਤਾ ਨਹੀਂ ਕੀ ਹੋ ਗਿਆ। ਜੇ ਤੁਹਾਡੇ ਵਿੱਚ ਕੋਈ ਗੱਲਬਾਤ ਹੋਈ ਹੈ ਤਾਂ ਪੁੱਤ ਮੈਨੂੰ ਦੱਸ ਦੇ।
ਉਹ ਲੈ, ਮੈਂ ਉਹਨੂੰ ਕੀ ਕਹਿਣਾ, ਤੈਨੂੰ ਪਤਾ ਤਾਂ ਹੈਗਾ ਮੇਰੇ ਸੁਭਾਅ ਦਾ। ਮੈਂ ਤਾਂ ਊਂ ਹੀ ਨਹੀਂ ਉੱਚਾ ਨੀਵਾਂ ਬੋਲਦਾ ਗਾ। ਬਸ ਉਹੀ ਨਹੀਂ ਕੁਛ ਖੁੱਲ੍ਹ ਕੇ ਦੱਸ ਰਹੀ ਵੀ ਕੀ ਗੱਲ ਹੈਗੀ।
ਲੈ ਪੁੱਤ, ਤੂੰ ਵਿਆਹ ਕੇ ਲੈ ਕੇ ਆਇਆ ਉਹਨੂੰ, ਨਾਲੇ ਕਹਿੰਦੇ ਹੁੰਦੇ ਆ ਜੀਵਨ ਸਾਥੀ ਨਾ ਦੁੱਖ ਸੁੱਖ ਦਾ ਸਾਂਝੀ ਹੁੰਦਾ ਹੈ। ਤੇ ਜੇ ਤੈਨੂੰ ਨਹੀਂ ਦੱਸੂ ਹੋਰ ਕਿਹਨੂੰ ਦੱਸੂ? ਤੂੰ ਨਾ ਪਿਆਰ ਨਾਲ ਪੁੱਛ ਕੇ ਦੇਖ, ਨਾਲੇ ਤੈਨੂੰ ਤਾਂ ਦੱਸੂਗੀ ਇਹ।
ਉਹ ਬੇਬੇ, ਸੀਰੀ ਤਾਂ ਹੁੰਦਾ ਗਾ, ਮੰਨਦੇ ਆ। ਮੈਂ ਤਾਂ ਸਾਰੇ ਤਰੀਕੇ ਅਪਣਾ ਕੇ ਦੇਖ ਲਏ, ਮੈਨੂੰ ਨਹੀਂ ਉਹਨੇ ਕੁਛ ਵੀ ਦੱਸਿਆ ਹੈਗਾ। ਤੂੰ ਹੀ ਪੁੱਛ ਲੈ ਜੇ ਕੁਛ ਦੱਸਦੀ ਹੈ ਤਾਂ।
ਚੱਲ ਮੈਂ ਵੀ ਪੁੱਛ ਕੇ ਦੇਖਦੀ ਆਂਗੀ। ਮੈਨੂੰ ਤਾਂ ਐਂ ਸੀ ਵੀ ਕੀ ਹੈ, ਚੱਲ ਤੁਹਾਡੀ ਕੋਈ ਗੱਲਬਾਤ ਨਾ ਹੋ ਗਈ ਹੋਵੇ ਜਿਹੜੀ ਐਂ ਜੇ ਹੋਈ ਪਈ ਆ। ਹਾਂ ਹੁਣ ਤੂੰ ਐਂ ਜੇ ਕਹਿ ਕੇ ਮੈਨੂੰ ਹੋਰ ਸੋਚ ਲਾਤੀ ਵੀ ਤੁਹਾਡੇ ਵਿੱਚ ਤਾਂ ਕੋਈ ਗੱਲਬਾਤ ਹੀ ਨਹੀਂ ਹੋਈ।
ਮੈਨੂੰ ਤਾਂ ਐਂ ਲੱਗਦਾ ਗਾ ਜਿਵੇਂ ਇਹਦੇ ਪੇਕਿਆਂ ਵਾਲੇ ਪਾਸੋਂ ਕੋਈ ਪ੍ਰੋਬਲਮ ਹੁੰਦੀ ਹੈ, ਖੁੱਲ੍ਹ ਕੇ ਦੱਸਦੀ ਨਹੀਂ ਗੀ।
ਹੁਣ ਨਹੀਂ ਨਹੀਂ ਪੁੱਤ, ਪੇਕਿਆਂ ਕਨੀਓ ਕੀ ਪ੍ਰੋਬਲਮ ਹੋਣੀ ਹੈ ਪੁੱਤ? ਮੇਰੀ ਗੱਲ ਸੁਣ, ਆ ਹੁਣ ਦੋ ਮਹੀਨੇ ਤੁਹਾਡੇ ਵਿਆਹ ਨੂੰ ਹੋਏ ਸੀ, ਆ ਹੁਣ ਆਪਦੇ ਭਰਾ ਦੇ ਵਿਆਹ 'ਚ ਦਸ ਦਿਨ ਤਾਂ ਲਾ ਕੇ ਆਈ ਆ, ਵਧੀਆ ਹੱਸਦੀ ਖੇਡਦੀ ਸੀ ਉੱਥੇ, ਪਰ ਉਰੇ ਆ ਕੇ ਪਤਾ ਨਹੀਂ ਕੀ ਹੋ ਗਿਆ।
ਮੈਨੂੰ ਲੱਗਦਾ ਬੇਬੇ ਇਹਦਾ ਇੱਥੇ ਨਾ ਜੀਅ ਨਹੀਂ ਲੱਗਦਾ ਗਾ।
ਲੈ ਪੁੱਤ, ਜੀ ਨੂੰ ਆਪਾਂ ਕਿਹੜਾ ਕੁਛ ਕਹਿੰਦੇ ਆਂਗੇ, ਨਾਲੇ ਜੀ ਤਾਂ ਉਰੇ ਲਾਣਾ ਹੀ ਪਊਗਾ। ਹੈਂ ਕਿੰਨਾ ਕੁ ਚਿਰ ਐ ਤੁਰ ਬੁਝੀ ਬੁਝੀ ਰਹੂਗੀ? ਮੇਰੀ ਗੱਲ ਸੁਣ, ਆਪਾਂ ਨੂੰ ਇਹਦੇ ਨਾਲ ਗੱਲ ਕਰਨੀ ਪਊਗੀ। ਹੈ ਤਾਂ ਆਪਦਾ ਵੀ ਨਹੀਂ ਜੀ ਲੱਗਦਾ ਜਦੋਂ ਜਵਾਕ ਘਰੇ ਐ ਤੁਰਿਆ ਫਿਰੇ।
ਉਹ ਮੈਂ ਗੱਲ ਕਰਕੇ ਦੇਖੀ ਸੀ ਬੇਬੇ, ਕੁਛ ਖੁੱਲ੍ਹ ਕੇ ਦੱਸਦੀ ਤਾਂ ਹੈ ਨਹੀਂ ਗੀ। ਚੱਲ ਕੋਈ ਨਾ, ਹੌਲੀ ਹੌਲੀ ਫਿਰ ਟਾਈਮ ਦੇ ਹਿਸਾਬ ਨਾਲ ਬੰਦਾ ਜਦੋਂ ਆਪੇ ਵਿਚਰਦਾ ਹਨਾ, ਆਪੇ ਸਾਰਾ ਕੁਛ ਸਹੀ ਆ ਜਾਊਗਾ।
ਉਹ ਤਾਂ ਗੱਲ ਹੈ, ਚੱਲ ਕੋਈ ਨਾ, ਮੈਂ ਕਰਕੇ ਦੇਖਦੀ ਆ ਗੱਲ। ਕੀ ਹੈ ਜਿਹੜੀ ਗੱਲ ਤੈਨੂੰ ਨਹੀਂ ਦੱਸੀ ਮੈਨੂੰ ਇਹ ਦੱਸ ਦੇ।
ਵੀਰਪਾਲ ਆ? ਪਤਾ ਨਹੀਂ ਕਿੱਥੇ ਗਈ, ਉਹ ਖੜੀ ਆ। ਵੀਰਪਾਲ, ਵੀਰਪਾਲ, ਵੀਰਪਾਲ,
ਹਾਂ,
ਗੱਲ ਕਿਉਂ ਨਹੀਂ ਸੁਣਦੀ ਤੂੰ?
ਮੈਨੂੰ ਆਵਾਜ਼ ਹੀ ਨਹੀਂ ਸੁਣੀ ਤੁਹਾਡੀ।
ਅੱਛਾ।
ਹਾਂ, ਕੰਮ ਸੀ ਕੋਈ?
ਮੈਂ ਨਹੀਂ, ਮੈਂ ਤਾਂ ਇਹ ਦੱਸਣ ਆ ਰਿਹਾ ਸੀ, ਮੈਂ ਕਿਹਾ ਮੈਂ ਚੱਲਿਆ ਸੀ ਕੰਮ ਤੇ।
ਠੀਕ ਆ, ਜਾਓ ਫਿਰ।
ਵੀਰਪਾਲ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀਗੀ।
ਕੀ ਗੱਲ ਕਰਨੀ ਹੈ ਦੱਸੋ, ਬੋਲੋ।
ਦੇਖ, ਤੂੰ ਐਂ ਬੁਝੀ ਬੁਝੀ ਜਿਹੀ ਰਹਿੰਦੀ ਆ ਨਾ, ਨਾ ਤਾਂ ਮੈਨੂੰ ਵਧੀਆ ਲੱਗਦਾ ਨਾ ਬੇਬੇ ਨੂੰ। ਜੇ ਤੇਰਾ ਇੱਥੇ ਮਨ ਨਹੀਂ ਲੱਗਦਾ ਤਾਂ ਦੱਸ ਦੇ ਤੂੰ।
ਕਿਉਂ? ਅਮ, ਹਾਂ, ਮੇਰਾ ਨਾ ਜੀ ਨਹੀਂ ਲੱਗਦਾ। ਮੇਰਾ ਤਾਂ ਪਿੰਡ ਜਾਣ ਨੂੰ ਜੀ ਕਰਦਾ ਸੀਗਾ, ਬਸ ਤਾਂ ਯਾਦ ਜਿਹੀ ਆਈ ਜਾਂਦੀ ਸੀ ਘਰਦਿਆਂ ਦੀ।
ਉਹ ਕੋਈ ਗੱਲ ਨਹੀਂ ਕਮਲੀਏ, ਆਪਾਂ ਚੱਲਾਂਗੇ।
ਮਾੜਾ ਜਿਹਾ ਮੈਨੂੰ ਕੰਮ ਤੋਂ ਫ੍ਰੀ ਹੋ ਜਾਣ ਦੇ, ਆਪਾਂ ਦੋ ਦਿਨ ਲਾ ਆਵਾਂਗੇ ਉੱਥੇ, ਇਹ ਕਿੱਡੀ ਗੱਲ ਹੈ।
ਤੁਸੀਂ ਉੱਥੇ ਕੀ ਕਰੋਗੇ? ਮੈਨੂੰ ਛੱਡ ਆਉਂਦੇ।
ਉਹ ਕਮਲੀਏ, ਤੇਰੇ ਭਰਾ ਦਾ ਹੁਣ ਨਵਾਂ ਨਵਾਂ ਤਾਂ ਵਿਆਹ ਹੋਇਆ ਗਾ, ਨਾਲੇ ਤੂੰ ਦਸ ਦਿਨ ਲਾ ਕੇ ਆਈ ਸੀਗੀ। ਕੋਈ ਗੱਲ ਨਹੀਂ, ਆਪਾਂ ਬਾਅਦ ਚੱਲਾਂਗੇ। ਨਾਲੇ ਮੇਰੀ ਗੱਲ ਸੁਣ, ਤੂੰ ਨਾ ਬੇਬੇ ਕੋਲੇ ਬੈਠਿਆ ਕਰ, ਜੇ ਉਹਦੇ ਕੋਲੇ ਬੈਠੇਂਗੀ ਫੇਰ ਹੀ ਤੇਰਾ ਜੀਅ ਲੱਗੂਗਾ। ਤੂੰ ਕੱਲੀ ਕੱਲੀ ਅਲੱਗ ਜਿਹੀ ਫਿਰਦੀ ਰਹਿੰਦੀ ਹੈ, ਤਾਂ ਹੀ ਤੇਰਾ ਜੀਅ ਨਹੀਂ ਲੱਗਦਾ।
ਕੋਈ ਗੱਲ ਨਹੀਂ, ਆ ਬੇਬੇ ਕੋਲੇ ਤਾਂ ਬੈਠੀ ਆਈ ਆ, ਨਾਲ ਜੇ ਤੁਸੀਂ ਘਰੇ ਨੂੰ ਹੁੰਦੇ ਨਾ, ਮੈਂ ਉਹਦੇ ਕੋਲ ਹੀ ਬੈਠੀ ਹੁੰਦੀ। ਮੈਂ ਤਾਂ ਤੁਹਾਨੂੰ ਐਂ ਕਹਿੰਦੀ ਸੀਗੀ, ਤੁਹਾਨੂੰ ਪਤਾ ਨਾ ਮੇਰੇ ਭਰਾ ਦਾ ਹੁਣੀ ਤਾਂ ਵਿਆਹ ਹੋਇਆਗਾ ਤੇ ਭਾਬੀ ਨਾਲ ਨਾ ਚੱਜ ਨਾਲ ਦੁੱਖ ਸੁੱਖ ਜਿਹਾ ਨਹੀਂ ਹੋਇਆ।
ਲੈ,
ਮੈਂ ਤਾਂ ਕਹਿੰਦੀ ਸੀ ਦਸ ਦਿਨ ਲਾ ਆਉਂਦੀ, ਵਧੀਆ ਗੱਲਾਂ ਬਾਤਾਂ ਕਰ ਲੈਂਦੇ।
ਤੈਨੂੰ ਤਾਂ ਨਾ ਇੱਕ ਨਵੀਂ ਭਾਬੀ ਦਾ ਨਾ ਚਾਅ ਹੋ ਰਿਹਾ ਹੈਗਾ, ਤਾਂ ਹੀ ਤਾਂ ਕੱਲੀ ਦਾ ਤੇਰਾ ਮਨ ਨਹੀਂ ਲੱਗਦਾ। ਮੇਰੀ ਗੱਲ ਸੁਣ। ਹਮ, ਆ ਕੀ?
ਹਾਂ, ਹੁਣ ਆ ਬੁਰਾ ਜਿਹਾ ਲੱਗਦਾ ਤਾਂ ਕਹਿੰਦੀ ਸੀ ਮੈਂ।
ਅੱਛਾ ਠੀਕ ਹੈ, ਮੈਨੂੰ ਕੰਮ ਤੋਂ ਫ੍ਰੀ ਹੋ ਜਾਣ ਦੇ, ਕੋਈ ਗੱਲ ਨਹੀਂ, ਮੈਂ ਤੈਨੂੰ ਛੱਡ ਆਊਂਗਾ, ਠੀਕ ਹੈ?
ਹਾਂ, ਖੁਸ਼ ਹਾਂ ਮੈਂ।
ਹੁਣ ਖੁਸ਼? ਆ ਚੱਲੀਏ ਫਿਰ ਥੱਲੇ ਆਪਾਂ।
ਆਉਣੀ ਆ ਮੈਂ, ਹਾਂ ਕੱਪੜੇ ਜਿਹੇ ਸੈੱਟ ਕਰਕੇ ਆਉਣੀ ਆ। ਚਲ
ਚੱਲ ਠੀਕ ਆ, ਫਿਰ ਮੈਂ ਕੰਮ ਤੇ ਚੱਲਿਆ।
ਠੀਕ ਆ, ਵਗ ਜਾਓ। ਪਾਗਲ ਜਿਹਾ ਊਈਂ ਹੱਥ ਜਿਹਾ ਲਾਉਣ ਲੱਗ ਜਾਂਦਾ ਗਾ ਵੀ ਦੱਸ ਖੜ ਕੇ ਤੇਰੇ ਤੋਂ ਗੱਲ ਨਹੀਂ ਹੁੰਦੀ। ਪਤਾ ਨਹੀਂ ਕਦੋਂ ਜਾਊਂਗੀ ਮੈਂ ਭਾਬੀ ਕੋਲੇ। ਚੱਲ ਕੋਈ ਨਹੀਂ, ਨਾਲੇ ਜੇ ਮੈਨੂੰ ਜ਼ਿਆਦਾ ਗੁੱਸੇ ਨਾਲ ਬੋਲੂੰਗੀ ਨਾ, ਐ ਨਹੀਂ ਪਤਾ ਮੈਨੂੰ ਪਿੰਡ ਲੈ ਕੇ ਹੀ ਨਾ ਜਾਵੇ। ਕਾਹਨੂੰ ਨਾਰਾਜ਼ ਕਰਨਾ ਇਹਨੂੰ।
ਵੀਰਪਾਲ ਦਾ ਫੋਨ। ਹੈਲੋ।
ਹੈਲੋ।
ਹਾਂ ਵੀਰਪਾਲ, ਕਿਵੇਂ ਆ?
ਵਧੀਆ ਭਾਬੀ, ਕਿਵੇਂ ਆ ਤੂੰ?
ਠੀਕ ਹੈ ਮੈਂ ਵੀ। ਹੋਰ ਘਰੇ ਸਾਰੇ ਠੀਕ ਆ?
ਹਾਂ ਠੀਕ ਆ। ਕੀ ਕਰੀ ਜਾਂਦੀ ਸੀ?
ਕੁਛ ਨਹੀਂ, ਬਸ ਰੋਟੀ ਬਣਾਈ ਜਾਂਦੀ ਸੀ ਤੇਰੇ ਬਾਈ ਦੀ।
ਲੈ, ਸਾਰਾ ਦਿਨ ਤੂੰ ਹੀ ਕੰਮ ਕਰੀ ਜਾਂਦੀ ਰਹਿੰਦੀ ਆ। ਆ ਮਾਂ ਨੂੰ ਕਹਿ ਦਿਆ ਕਰ, ਮਾਂ ਨੂੰ ਕੀ ਹੋਇਆਗਾ?
ਕੋਈ ਆਪਣੇ ਕਿਹੜਾ ਬਾਹਲਾ ਕੰਮ ਆ, ਆਪਣੇ ਕਿਹੜਾ ਕੋਈ ਪਸ਼ੂ ਨੇਗੇ।
ਨਹੀਂ, ਤੂੰ ਨਾ ਕੰਮ ਕਰਿਆ ਕਰ, ਉਹਨੂੰ ਕਿਹਾ ਕਰ ਮਾਂ ਨੂੰ। ਮਾਂ ਸਾਰਾ ਦਿਨ ਵਿਹਲੀ ਫਿਰਦੀ ਰਹਿੰਦੀ ਆ, ਦੱਸ ਉਹਦੇ ਹੱਥ ਟੁੱਟਿਆ।
ਤੂੰ ਮੈਨੂੰ ਪੁੱਠੀਆਂ ਮੱਤਾਂ ਕਿਉਂ ਪੜਾਈ ਜਾਂਦੀ ਹੈਗੀ ਹੈ?
ਮੈਨੂੰ ਨਾ ਫਿਕਰ ਜੀ ਹੋ ਰਹੀ ਸੀ ਤੇਰੀ, ਤਾਂ ਕਰਕੇ ਕਹਿੰਦੀ ਸੀ ਨਾ ਮੇਰਾ ਕੰਮ ਕੁੰਮ ਜੇ ਕਰਿਆ ਕਰ।
ਅੱਛਾ।
ਇੰਨੇ ਸੋਹਣੇ ਹੱਥ ਆ ਤੇਰੇ, ਖਰਾਬ ਜੇ ਹੋ ਜਾਣਗੇ, ਭਾਂਡੇ ਭੁੰਡੇ ਮਾਂਜ ਗਈ ਨਾ, ਨੌ ਨੂੰ ਵੀ ਟੁੱਟ ਜਾਣਗੇ ਤੇਰੇ।
ਚੱਲ ਕੋਈ ਨਾ, ਮੈਂ ਕਿਹੜਾ ਨਹੁੰ ਰੱਖਦੀ ਹੈਗੀ, ਤੈਨੂੰ ਬਾਹਲੀ ਫਿਕਰ ਨਹੀਂ ਹੋਈ ਜਾਂਦੀ ਗੀ।
ਹਾਂ ਲੈ, ਹੋਣੀ ਵੀ ਚਾਹੀਦੀ ਆ ਫਿਕਰ।
ਚੱਲ ਮੈਨੂੰ ਐ ਦੱਸ, ਕੀ ਕੰਮ ਲਾਇਆ ਸੀ ਫੋਨ? ਮਾਂ ਨਾਲ ਗੱਲ ਕਰਾਵਾਂ?
ਨਹੀਂ ਨਹੀਂ, ਮੇਰੀ ਗੱਲ ਤਾਂ ਸੁਣ ਲਾ।
ਹਾਂ।
ਮਾਂ ਨਾਲ ਗੱਲ ਕੋਈ ਨਹੀਂ, ਮਾਂ ਨਾਲ ਗੱਲ ਤਾਂ ਮੈਂ ਬਾਅਦ ਚੋਂ ਵੀ ਕਰ ਲੂੰਗੀ।
ਅੱਛਾ।
ਜਦੋਂ ਵੀ ਮੈਂ ਫੋਨ ਲਾਉਣੀ ਆ, ਤੂੰ ਆਪਦਾ ਗੱਲ ਕਰਦੀ ਨੀ, ਮਾਂ ਨੂੰ ਫੜਾ ਕੇ ਧਰ ਦਿੰਦੀ ਆ ਫੋਨ। ਗਾਹਾਂ ਮਾਂ ਨਾਲ ਮੈਂ ਕੀ ਗੱਲ ਕਰਨੀ?
ਲੈ ਰੋਜ਼ ਤਾਂ ਗੱਲ ਕਰਦੀ ਆ ਤੇਰੇ ਨਾਲ।
ਸਵੇਰੇ ਸ਼ਾਮ ਤੋਂ ਫੋਨ ਲਾਉਣੀ ਹੈਗੀ।
ਆ ਦੋ ਮਿੰਟ ਗੱਲ ਕਰਕੇ ਕੱਟ ਦਿੰਨੀ ਆ।
ਉਹ ਟਾਈਮ ਲੈ, ਹੁਣ ਆਪਾਂ ਗੱਲਾਂ ਕਰਨ ਤੀ ਹੈਗੇ, ਇਹ ਤੋਂ ਬਾਅਦ ਗੱਲਾਂ ਕਰਨ ਤੀ, ਕੋਈ ਨਾ ਛੁੱਟੀਆਂ ਚ ਆ ਜੀ।
ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਮੈਂ ਨਾ ਆਉਣਾ ਸੀਗਾ ਇੱਥੇ
ਅੱਜ?
ਲੈ ਪੁੱਤ, ਵੀਰਪਾਲ ਆ ਗਈ।
ਪਿੰਡ। ਹਾਂ,
ਹਾਂ ਮਾਂ।
ਮੈਨੂੰ ਵੀ ਬਾਜ ਜੀ ਲੱਗੀ।
ਅੱਜ ਆਉਣਾ ਸੀ।
ਅੱਛਾ, ਆ ਵੀਰ ਲੈ ਵੀਰਪਾਲ, ਮਾਂ ਨਾਲ ਗੱਲ ਕਰ ਲੈ।
ਲੈ ਮੇਰੀ ਗੱਲ ਕਰ।
ਓਹੋ।
ਹਾਂ, ਲੈ ਦੇਖ ਲੈ, ਕੱਟ ਤਾ।
ਮੈਨੂੰ ਲੱਗਦਾ ਪਤਾ ਨਹੀਂ ਕੋਈ ਆ ਨਾ ਗਿਆ ਹੋਵੇ ਮਾਂ।
ਲੈ ਪੁੱਤ, ਮਾਂ ਨਾਲ ਗੱਲ ਕਰਦੇ ਨੂੰ ਐ ਕੀ ਹੁੰਦਾ ਸੀ? ਉਹਦੀ ਸੱਸ ਕਿਹੜਾ ਐ ਕਹਿੰਦੀ ਸੀ ਵੀ ਆਪਦੀ ਮਾਂ ਨਾਲ ਨਾ ਗੱਲ ਕਰ।
ਨਹੀਂ, ਉਹ ਮਾਂ ਕੋਈ ਕੰਮ ਹੋ ਗਿਆ ਹੋਊ ਜਾਂ ਕਿਸੇ ਦੇ ਵਿੱਚ ਫੋਨ ਨਾ ਆਉਣ ਲੱਗ ਗਿਆ ਹੋਊ।
ਸਰੀ ਪਿਆ ਕੁੜੀ ਦਾ ਵੀ, ਲੈ ਦੇਖ ਲੈ। ਆਹੋ ਭਾਈ, ਹੁਣ ਮਾਂ ਨਾਲ ਐਂ ਕਰਨੀ ਆ, ਧੀ ਵੀ ਦੇਖ ਲੈ। ਹਾਂ, ਕੋਈ ਨੀ ਪੁੱਤ, ਤੈਨੂੰ ਵੀ ਮੈਂ ਐਵੇਂ ਕਹਿ ਗਈ।
ਚੱਲ ਕੋਈ ਨਾ ਮਾਂ, ਤੂੰ ਬੈਠ, ਮੈਂ ਰੋਟੀ ਲੈ ਕੇ ਆਉਣੀ ਤੇਰੇ ਵਾਸਤੇ।
ਹਾਂ ਲੈ ਚੱਲ, ਆਹ ਕੰਮ ਵੀ ਨਿਬੜ ਗਿਆ।
ਮੰਮੀ, ਕੀ ਕਰੀ ਜਾਂਦੇ ਸੀ ਤੁਸੀਂ? ਪਾਣੀ ਪੀ ਜਾਂਦੇ ਸੀ?
ਪਾਣੀ ਪਿਆ ਕੇ ਹਟੀ ਸੀ ਪੁੱਤ।
ਅੱਛਾ।
ਨਾਲੇ ਕੀ ਗੱਲ, ਅੱਜ ਬੜੀ ਖੁਸ਼ੀ ਜੀ ਲੱਗਦੀ ਹੈਗੀ, ਕਿੰਨੇ ਦਿਨਾਂ ਬਾਅਦ ਤੇਰੇ ਚਿਹਰੇ ਤੇ ਨਾ ਖੁਸ਼ੀ ਦੇਖੀ ਹੈਗੀ।
ਹਾਂ ਮੰਮੀ, ਮੈਂ ਤਾਂ ਨਾ ਤਾਂ ਖੁਸ਼ ਸੀ, ਸਨੀ ਕਹਿੰਦਾ ਸੀਗਾ ਪਿੰਡ ਲੈ ਜਾਊਂਗਾ ਤੈਨੂੰ, ਲਾਈ ਦਸ ਦਿਨ ਉੱਥੇ।
ਅੱਛਾ।
ਹਾਂ।
ਲੈ ਆਹ ਗੱਲ ਸੀਗੀ। ਤੈਨੂੰ ਪਤਾ ਅਸੀਂ ਤਾਂ ਮਾਂ ਪੁੱਤ ਕਿੱਦਣ ਦੇ ਸੋਚ 'ਚ ਪਏ ਪਏ ਆਂ ਵੀ ਪਤਾ ਨਹੀਂ ਤੂੰ ਕਿਉਂ ਬੁਝੀ ਬੁਝੀ ਜੀ ਰਹਿਣੀ ਆ। ਤੂੰ ਮੈਨੂੰ ਪੁੱਤ ਉਦਣ ਦੀ ਦੱਸ ਦੰਦੀ।
ਬਸ ਉਹੀ ਨਹੀਂ ਦੱਸਿਆ ਮੈਂ ਮੈਂ ਕਿਹਾ ਤੁਸੀਂ ਕਹੋਗੇ ਹੁਣ ਤਾਂ ਜਾ ਕੇ ਆਈ ਆ, ਵੀ ਪਤਾ ਨਹੀਂ ਕਿਉਂ ਕਹੀ ਜਾਂਦੀ ਮੈਂ ਫੇਰ ਪਿੰਡ ਜਾਣਾਗਾ, ਵੀ ਮੈਂ ਕਿਹਾ ਤੁਹਾਨੂੰ ਐ ਲੱਗੂਗਾ ਵੀ ਕੰਮਕਾਰ ਸਾਰੇ ਮੈਨੂੰ ਘਰ ਦੇ ਕਰਨੇ ਪੈਂਦੇ ਆ, ਤਾਂ ਨਹੀਂ ਦੱਸ ਸਕੀ ਮੈਂ।
ਨਾਲੇ ਮੇਰੀ ਗੱਲ ਸੁਣ ਪੁੱਤ, ਐਂ ਘੰਟੇ ਘੜੀ ਨਾਲ ਕੀ ਹੁੰਦਾ? ਚੱਲ ਤੁਸੀਂ ਜਾ ਆਉਂਦੇ, ਕੋਈ ਨਾ ਸਣੀ ਨੂੰ ਆ ਜਾਣ ਦੇ, ਦੋਨੇ ਜਣੇ ਜਾ ਵੜਿਓ। ਜੇ ਰਾਤ ਲਾਣੀ ਹੋਈ ਤਾਂ ਰਾਤ ਲਾ ਦਿਓ, ਨਹੀਂ ਆਥਣ ਨੂੰ ਮੁੜ ਆਇਓ।
ਹਮ, ਘੰਟਾ ਘੜੀ ਵੀ ਨਹੀਂ ਜਾਣਾ, ਹੱਥ ਨੂੰ ਵੀ ਨਹੀਂ ਆਉਣਾ। ਮੈਂ ਤਾਂ ਐਂ ਕਹਿੰਦੀ ਸੀ ਦਸ ਪੰਦਰਾਂ ਦਿਨ ਲਾ ਆਉਂਦੀ ਜਿਵੇਂ।
ਦਸ ਪੰਦਰਾਂ, ਹਾਂ ਪੁੱਤ, ਵਿਆਹ ਵੇਲੇ ਹੁਣ ਤਾਂ ਤੂੰ ਗਈ ਸੀਗੀ, ਹਜੇ ਵੀਹ ਦਿਨ ਹੋਏ ਆ, ਕਿੰਨੇ ਦਿਨ ਲਾਇਆ ਆਈ ਸੀ? ਫਿਰ ਮੇਰਾ ਵੀ ਨੀ ਇਕੱਲੀ ਦਾ ਉਰੇ ਜੀ ਜਾ ਲੱਗਦਾ।
ਕੋਈ ਨਹੀਂ, ਫਿਰ ਜਦੋਂ ਅਗਲੀ ਵਾਰ ਨਾ ਮੈਂ ਹੱਥ ਨੂੰ ਮੁੜ ਆਉਂਗੀ। ਤੁਹਾਨੂੰ ਪਤਾ ਵੀਰੇ ਦੇ ਵਿਆਹ ਨੂੰ ਵੀ ਥੋੜਾ ਟਾਈਮ ਹੀ ਹੋਇਆ, ਭਾਬੀ ਨਾਲ ਨਾ ਗੱਲਾਂ ਬਾਤਾਂ ਹੀ ਨਹੀਂ ਹੋਈਆਂ ਚੱਜ ਨਾਲ, ਤਾਂ ਕਹਿੰਦੀ ਸੀ ਮੈਂ। ਨਾਲੇ ਵੀਰੇ ਦੇ ਵਿਆਹ ਤੋਂ ਬਾਅਦ ਤਾਂ ਮੈਂ ਗਈ ਨਹੀਂ।
ਕੋਈ ਨਾ ਧੀਏ, ਗੱਲਾਂ ਬਾਤਾਂ ਫੋਨ ਤੇ ਹੋਈ ਤਾਂ ਜਾਂਦੀਆਂ ਨੇ। ਚੱਲ ਮੈਂ ਤੈਨੂੰ ਜਾਣੋਂ ਨਹੀਂ ਰੋਕਦੀ, ਕੋਈ ਨਾ ਐਂ ਕਰੀ, ਤੁਸੀਂ ਰਾਤ ਲਾ ਆਇਓ, ਇੱਕ ਦਿਨ ਸਾਰਾ ਲੱਗ ਜੂ ਤੇ ਰਾਤ ਨੂੰ ਗੱਲਾਂ ਬਾਤਾਂ ਕਰ ਲਿਓ, ਦੂਜੇ ਦਿਨ ਸ਼ਾਮ ਜੇ ਨੂੰ ਆ ਜਿਓ।
ਪਰ ਮੇਰੀ ਮੰਮੀ ਦਾ ਫੋਨ ਆਇਆ ਸੀਗਾ, ਕਹਿੰਦੀ ਸੀ ਪੁੱਤ ਚੱਲ ਦਸ ਦਿਨ ਲਾਈ ਜਾਈਂ ਤੂੰ।
ਚੱਲ ਕੋਈ ਨਾ ਪੁੱਤ, ਸਣੀ ਨੂੰ ਆ ਲੈਣ ਦੇ, ਆਪਾਂ ਕਰ ਲਾਂਗੇ ਉਹਦੇ ਨਾਲ ਗੱਲ, ਜਿਵੇਂ ਲੋਟ ਲੱਗਿਆ ਕਰ ਲਾਂਗੇ।
ਮੰਮੀ, ਉਹਦੀ ਟੈਨਸ਼ਨ ਨਾ ਲੈ ਤੂੰ, ਉਹਨੇ ਤਾਂ ਮੈਨੂੰ ਕਹਿਤਾ, ਉਹ ਕਹਿੰਦਾ ਵਗ ਜੀ ਲਾਈ ਦਸ ਦਿਨ।
ਚੱਲ ਕੋਈ ਨਾ ਧੀਏ, ਜੇ ਉਹਨੇ ਕਹਿਤਾ ਫਿਰ ਤੂੰ ਵਗ ਜੀ ਭਾਈ, ਤੁਹਾਡੀ ਦੋਵੇਂ ਜੀਆਂ ਦੀ ਜਿਵੇਂ ਸਲਾਹ ਕਰ ਲਓ। ਮੈਂ ਤਾਂ ਐਂ ਕਹਿੰਦੀ ਸੀ ਵੀ ਚੱਲ ਘਰੇ ਮੇਰਾ ਵੀ ਨੀ ਇਕੱਲੀ ਦਾ ਜੀ ਲੱਗ, ਚੱਲ ਕੋਈ ਨਾ ਫਿਰ ਪੰਜ ਚਾਰ ਦਿਨ ਲਾ ਆਈ, ਜਿਹੜੇ ਲਾਣੇ ਆ ਮੈਂ ਸਾਰ ਲੂੰ ਔਖੀ ਸੌਖੀ।
ਠੀਕ ਆ, ਮੈਂ ਕੱਪੜੇ ਕੁਪੜੇ ਪੈਕ ਕਰ ਲਾਂ ਫਿਰ?
ਕਰ ਲੈ, ਕਿਵੇਂ ਕਾਹਲੀ ਹੋਈ ਪਈ ਐ। ਚੱਲ ਕੋਈ ਨਾ, ਹੋ ਜਾ ਤਿਆਰ। ਲੈ ਐਡੀ ਤਾਂ ਕੋਈ ਗੱਲ ਵੀ ਨਹੀਂ ਸੀਗੀ, ਉਦਣ ਦੀ ਇਹ ਦੱਸ ਦਿੰਦੀ, ਮੈਂ ਤਾਂ ਐਵੇਂ ਝੁਰੀ ਜਾਂਦੀ ਸੀ ਵੀ ਪਤਾ ਨਹੀਂ ਕੀ ਹੋਇਆ ਪਿਆ।
ਤੇਰੀਆਂ ਨਾ ਸਾਰਾ ਦਿਨ ਕੱਪੜੇ ਦੀਆਂ ਤੈਹਾਂ ਮੁੱਕੀਆਂ।
ਮੈਨੂੰ ਆਏ ਸੀਗਾ, ਮੈਂ ਕਿਹਾ ਚੱਲ ਨਵੇਂ ਜਿਹੇ ਕੱਪੜੇ ਤੁਹਾਡੇ ਸਾਂਭ ਦਿੰਨੀ ਆ। ਤੁਹਾਨੂੰ ਪਤਾ ਵਿਆਹ 'ਚ ਫਿਰ ਕਿੰਨਾ ਖਿੱਲ ਖਲਿਆਰ ਬਾਹਲਾ ਹੋ ਜਾਂਦਾ ਗਾ। ਮੈਂ ਤੁਹਾਨੂੰ ਐਂ ਕਹਿੰਦੀ ਸੀਗੀ, ਕੁਝ ਖਾਣ ਪੀਣ ਨੂੰ ਲੈ ਆਇਓ ਅੱਜ।
ਕਿਉਂ?
ਮੈਨੂੰ ਨਾ ਵੀਰਪਾਲ ਦਾ ਫੋਨ ਆਇਆ ਸੀਗਾ, ਆਊਗੀ ਅੱਜ ਸ਼ਾਇਦ।
ਅੱਛਾ, ਉਹ ਕਦੋਂ ਹੋਊਗੀ?
ਲੈ, ਆਉਣਾ ਨਹੀਂ ਉਹਨੇ, ਉਹਦਾ ਘਰ ਹੈਗਾ।
ਉਹ ਘਰ ਤਾਂ ਹੈਗਾ ਗਾ, ਦੋ ਚਾਰ ਦਿਨ ਹੋ ਗਏ, ਪਹਿਲਾਂ ਤਾਂ ਉਹ ਗਈ ਆ ਜਿੱਥੋਂ।
ਉਦੋਂ ਚਲੋ ਕੰਮਾਂ ਕਾਰਾਂ 'ਚ ਨਹੀਂ ਪਤਾ ਲੱਗਿਆ, ਐ ਵੀ ਬਸ ਐਂ ਜੀ ਵਗ ਗਈ, ਨਾ ਬੈਠਿਆ ਨਾ ਮਿਲਿਆ।
ਉਹ ਉਹ ਵੀ ਮੈਨੂੰ ਲੱਗਦਾ ਚੰਦਰੀ ਨਾ ਇੱਥੋਂ ਜੀ ਨਹੀਂ ਲਾਉਂਦੀ ਹੈਗੀ, ਤੀਜੇ ਕੁ ਦਿਨ ਆ ਵੜਦੀ ਆ।
ਚੱਲ ਕੋਈ ਨਾ ਫਿਰ, ਹਜੇ ਮਹੀਨਾ ਦੋ, ਤੁਹਾਨੂੰ ਤਾਂ ਪਤਾ ਹੈਗਾ ਵੀ ਦੋ ਮਹੀਨੇ ਤਾਂ ਹੋਏ ਨੇ ਹਜੇ ਵਿਆਹ ਨੂੰ, ਆਪਣਾ ਬਸ ਉਦੋਂ ਬਾਅਦ ਹੋਇਆ ਗਾ।
ਉਹ ਦੋ ਮਹੀਨੇ ਦੀ ਗੱਲ ਨਹੀਂ ਹੁੰਦੀ, ਅਗਲਾ ਪਤਾ ਕੀ ਸੋਚਦਾ ਵੀ ਯਾਰ ਇੱਥੇ ਤਾਂ ਕੋਈ ਘਰ ਦਾ ਮੂੰਹ ਸਿਰ ਉੱਥੇ ਵੀ ਦੇਖੇ ਨਾ, ਐਂ ਘਰ ਥੋੜ੍ਹੀ ਵੱਜਦੇ ਹੁੰਦੇ ਨੇ।
ਚੱਲ ਫਿਰ ਜੇ ਦੋ ਦਿਨ ਲਾ ਜੂ ਫਿਰ ਆਪਾਂ ਨੂੰ ਕੀ ਫਰਕ ਪੈਂਦਾ ਗਾ, ਆ ਜੂਗੀ।
ਲੈ ਮੈਂ ਕਦੋਂ ਕਹਿਣਾ ਵੀ ਫਰਕ ਪੈਂਦਾ ਗਾ, ਵੀ ਆਪਦਾ ਘਰ ਤਾਂ ਆਪਦਾ ਹੀ ਹੁੰਦਾ। ਹੁਣ ਹੁਣ ਇੱਥੇ ਥੋੜ੍ਹੀ
ਲੈ ਫਿਰ ਹੁਣ ਆਵੇ ਨਾ, ਐਂ ਕਹਿੰਦਾ ਫੋਨ ਕਰਕੇ ਮੈਂ ਤਾਂ ਕਹਿ ਦਿੰਨੀ ਆ ਵੀ ਨਾ ਆਈ। ਹੁਣ ਜਦੋਂ ਫੋਨ ਹੀ ਕਰਤਾ ਮੈਨੂੰ,
ਮੈਂ ਤੈਨੂੰ ਐਂ ਨਹੀਂ ਕਹਿੰਦਾ ਹੈਗਾ ਵੀ ਘਰੇ ਨਾ ਆਵੇ ਉਹ। ਜਦੋਂ ਤੂੰ ਮੰਨ ਲਾ ਹੁਣ ਕਿਹੜਾ, ਹੁਣ ਤਾਂ ਦੋ ਚਾਰ ਦਿਨ ਤਾਂ ਲਾ ਕੇ ਗਈ ਆ ਉਹ ਪਹਿਲਾਂ,
ਫਿਰ ਵੀਹ ਪੱਚੀ ਦਿਨ ਹੋ ਗਏ ਉਹ ਗੱਲਾਂ ਨੂੰ।
ਕਿ ਉੱਦੇ ਹਟੂਗੀ ਜਿੱਦਾਂ ਅਗਲੇ ਨੇ ਕਹਿਤਾ ਵੀ ਭਾਈ ਤੁਹਾਡੀ ਕੁੜੀ ਤਾਂ ਇੱਥੇ ਲਾਉਂਦੀ ਨਹੀਂ ਦੇਣਾ।
ਚੱਲ ਕੋਈ ਨਾ। ਨਹੀਂ ਨਹੀਂ, ਸਣੀ ਦਾ ਸੁਭਾਅ ਚੰਗਾ ਗਾ ਆ, ਕੁਛ ਨਹੀਂ ਕਹਿੰਦਾ, ਨਾਲੇ ਉਹਦੀ ਸੱਸ ਵੀ ਵਧੀਆ ਸੁਭਾਅ ਦੀ ਹੈਗੀ। ਆ ਜਾਣਗੇ,
ਮੈਂ ਤਾਂ ਕੀ ਕਹਿਣਾ ਗਾ ਤੁਹਾਨੂੰ, ਮੇਰੇ ਬੰਦਾ ਚਾਹੇ ਜੇ ਹਫ਼ਤਾ ਲਾਏ ਚਾਹੇ ਦਸ ਦਿਨ ਲਾਏ,
ਤਾਂ ਹੀ ਤਾਂ ਕਹਿੰਦੇ ਕੁਛ ਖਾਣ ਪੀਣ ਨੂੰ ਲੈ ਆਇਓ, ਉਹ ਆਊਗੀ।
ਕੋਈ ਨਹੀਂ ਮੈਂ ਲੈ ਆਉਂਗਾ।
ਐਂ ਦੱਸੋ ਰੋਟੀ ਲਿਆ ਕੇ ਦੇਵਾਂ ਕਿਆ?
ਮੰਮੀ ਕਿੱਥੇ ਆ?
ਮੰਮੀ ਮੈਨੂੰ ਲੱਗਦਾ ਬਾਹਰ ਨਹਾਈ ਜਾਂਦੀ ਹੈ।
ਰੋਟੀ ਦਾ ਕੋਈ ਨਹੀਂ ਮੈਂ ਖਾ ਲੂੰਗਾ, ਹਜੇ ਨਹੀਂ ਖਾਂਦਾ।
ਚੱਲ ਠੀਕ ਹੈ, ਬਸ ਆਹੀ ਸੀਗਾ ਤੁਹਾਡਾ ਇੱਕ। ਦੂਜੀ ਪੈਂਟ ਸ਼ਰਟ ਪਤਾ ਨਹੀਂ ਕਿੱਥੇ ਰੱਖਤੀ, ਮੈਂ ਭੁੱਲ ਗਈ, ਸਾਂਭ ਦੂੰਗੀ। ਕਿ ਚਾਹ ਲਿਆ ਕੇ ਦੇਵਾਂ?
ਚੱਲ ਚਾਹ ਤਾਂ ਰਹਿਣ ਦੇ, ਮੈਂ ਤਾਂ ਰੋਟੀ ਖਾਊਂਗਾ ਅਜੇ।
ਚੱਲ ਠੀਕ ਹੈ।
ਤੂੰ ਨਾ ਕਦੇ ਫਰੀ ਹੋਈ ਫਿਰ ਤਾਂ ਹੀ ਤਾਂ ਕੁੜੀਆਂ ਘਰ ਨਹੀਂ ਬੰਦੇ ਆਈਆਂ, ਤੀਜੇ ਕੁ ਦਿਨ ਇੱਥੇ, ਤੀਜੇ ਕੁ ਦਿਨ ਇੱਥੇ। ਮੈਂ ਤਾਂ ਕੀ ਲੈਣਾ, ਚੱਲ ਫਿਰ ਕਲੇਸ਼ ਛੱਡਦਾ।
ਲੈ, ਪਤਾ ਨਹੀਂ ਕੀ ਗੱਲਾਂ ਕਰੀ ਜਾਂਦੇ ਦੋਵੇਂ ਜੀ। ਮੈਂ ਤਾਂ ਉਹ ਭਾਂਡੇ ਵੀ ਪਏ ਨੇ ਸਾਰੇ ਮਾਂਜਣ ਵਾਲੇ।
ਉਹ ਮਾਂ ਮੈਂ ਚੱਕਦੀ ਸੀਗੀ, ਉਹ ਹੋ ਗਿਆ, ਮੈਂ ਨਾ ਕੱਪੜੇ ਜਿਹੇ ਤੈਅ ਮਾਰਨ ਲੱਗ ਗਈ ਸੀ ਨਾ। ਆਏ ਤੁਸੀਂ?
ਮੈਂ ਤਾਂ ਨਾ ਆਈ ਪੁੱਤ, ਮੈਂ ਤਾਂ ਤੈਨੂੰ ਐ ਕਹਿੰਦੀ ਸੀ, ਮੈਂ ਮੱਥਾ ਟੇਕਿਆ ਮੈਂ ਉਹਨਾਂ ਦੇ ਭੋਗ ਤੇ ਜਾਇਆ ਮੈਂ, ਤਾਂ ਕਰਕੇ ਮੈਂ ਐਂ ਪੁੱਛਦੀ ਹਾਂ ਭਾਂਡੇ ਵੀ ਪਏ ਨੇ, ਨਹੀਂ ਮੈਂ ਮਾਂਜ
ਅੱਛਾ ਹੂੰ ਅੱਛਾ। ਨਾ ਨਾ, ਮੈਂ ਭਾਂਡੇ ਮਾਂਜ ਦੂੰ, ਮੱਥਾ ਤਾਂ ਤੁਸੀਂ ਟੇਕ ਆਏ ਹੋ। ਮੈਂ ਪੁੱਛਦੀ ਸੀ ਵੀ ਕੀ ਮੰਗਾਈਏ ਵੀਰਪਾਲ ਆਉਣ ਵਾਲੇ ਆ, ਕੀ ਖਾਂਦੀ ਆ?
ਲੈ, ਜਿਹੜਾ ਤੈਨੂੰ ਚੰਗਾ ਲੱਗਦਾ ਪੁੱਤ ਉਹ ਮੰਗਾ ਲੈ। ਨਾਲੇ ਤੈਨੂੰ ਪਤਾ
ਊਂ ਤਾਂ ਹਜੇ ਵਿਆਹ ਵਾਲੀ ਮਠਿਆਈ ਵੀ ਪਈ ਸੀਗੀ।
ਉਹ ਤਾਂ ਮੈਨੂੰ ਲੱਗਦਾ ਕਿਹੜਾ ਖਾਊਗੀ।
ਅੱਛਾ
ਐਂ ਕਰੀ, ਸਮੋਸੇ ਵੱਧ ਖਾਂਦੀ ਆ ਉਹ।
ਠੀਕ ਹੈ।
ਗੁਰਪ੍ਰੀਤ ਨੂੰ ਕਹਿ ਦੀ, ਉਹ ਭਾਵੇਂ ਤੁਰਤ ਫੜ ਲਿਆ ਵੀ ਕੋਈ ਗੱਲ ਨਹੀਂ। ਤੇ ਨਾਲੇ ਮੈਂ ਤੈਨੂੰ ਇੱਕ ਗੱਲ ਹੋਰ ਕਹਿਣੀ, ਤੈਨੂੰ ਐਂ ਜਿਹਾ ਨੀ ਲੱਗਦਾ ਹਾਂ ਦਸ ਦਿਨ ਤਾਂ ਹੁਣ ਲਾ ਕੇ ਗਈ ਆ ਉਹ, ਛੇਤੀ ਫੇਰ ਇੱਧਰ ਨੂੰ ਉੱਡ ਆਉਂਦੀ ਆ। ਮਾੜਾ ਮੋਟਾ ਸਮਝਾ ਪੁੱਤ, ਉਹਦੀ ਸੱਸ ਕੀ ਕਹੂਗੀ?
ਚੱਲ ਕੋਈ ਨਾ ਮਾਂ, ਫਿਰ ਕੀ ਹੁੰਦਾ ਹੁਣ, ਕੁੜੀਆਂ ਨੇ ਤਾਂ ਆਉਣਾ ਹੀ ਹੁੰਦਾ। ਮੈਂ ਮੈਂ ਕਿਹੜਾ ਜਾਂਦੀ ਨੀ ਗੀ, ਮੈਂ ਵੀ ਤਾਂ ਜਾਂਦੀ ਆ। ਚੱਲ ਮੈਂ ਘੱਟ ਜਾਂਦੀ ਆ ਥੋੜਾ ਜਿਹਾ, ਚੱਲ ਹਜੇ ਵੀ ਜਾਇਆ ਤਾਂ ਮੈਂ ਵੀ ਕਰੂੰਗੀ ਨਾ, ਕੱਲ ਨੂੰ ਫਿਰ ਤੁਸੀਂ ਮੈਨੂੰ ਵੀ ਕਹੋਗੇ।
ਐਂ ਤਾਂ ਕੋਈ ਨਹੀਂ ਪੁੱਤ, ਫਰਕ ਹੁੰਦਾ। ਮੈਨੂੰ ਐਂ ਜੇ ਲੱਗਦਾ ਵੀ ਉਹਦੀ ਸੱਸ ਐਂ ਨਾ ਕਹਿ ਦੇ ਵੀ ਭੈਣ ਜੀ ਛੇਤੀ ਇੱਧਰ ਨੂੰ ਕਹਿ ਦਿੰਦੀ ਹੈਗੀ। ਮੈਂ ਤਾਂ ਤੈਨੂੰ ਤਾਂ ਕਹਿੰਦੀ, ਤੂੰ ਕਹਿ ਦੀ ਕੁਛ ਨਹੀਂ, ਮੈਂ ਸਮਝਾ ਦੂੰ, ਨਹੀਂ ਪੁੱਤ ਤੂੰ ਸਮਝਾ ਦੇ, ਕੀ ਇਹ ਸਮਝ ਜੇ।
ਲੈ ਮਾਂ, ਪਤਾ ਨਹੀਂ ਸੋਡਾ ਤਾਂ ਕੀ ਵੈਰ ਆ, ਉਧਰੋਂ ਗੁਰਪ੍ਰੀਤ ਕਹੀ ਜਾਂਦਾ ਅਖੇ ਵੱਧ ਆਉਂਦੀ ਆ, ਮੈਂ ਤਾਂ ਕਦੇ ਦੇਖੀ ਨਹੀਂ ਵਿਆਹ ਤੋਂ ਬਾਅਦ, ਉਦੋਂ ਵਿਆਹ ਵੇਲੇ ਆਈ, ਉਦੋਂ ਬਾਅਦ ਤਾਂ ਆਈ ਨਹੀਂ ਕਿ ਮੇਰੇ ਕੋਲ ਤਾਂ।
ਚੱਲ ਕੋਈ ਨਹੀਂ ਪੁੱਤ, ਗੁਰਪ੍ਰੀਤ ਵੀ ਚੰਗਾ ਹੀ ਕਹਿੰਦਾ, ਆਪਦੇ ਭੈਣ ਭਾਈ ਨੂੰ ਕੌਣ ਕਹਿੰਦਾ ਹੁੰਦਾ ਹੈ। ਪਰ ਉਹ ਐਂ ਸੋਚਦਾ ਵੀ ਉਹਦੀ ਸੱਸ ਤੋਂ ਤੇ ਪ੍ਰਾਹੁਣੇ ਤੋਂ ਐਂ ਜਿਹਾ ਲੱਗਦਾ ਵੀ ਐਂ ਨਾ ਕਹਦੇ ਵੀ ਛੇਤੀ ਪੇਕਿਆਂ ਦੀ ਬਣੀ ਜਾਂਦੀ ਹੈ, ਪੇਕਿਆਂ ਦੀ ਰਹਿੰਦੀ ਹੈ, ਵੀ ਐਡੀ ਹੋ ਕੇ ਉੱਥੋਂ ਆਈ ਹੈ, ਐਂ ਜਿਹਾ ਡਰ ਲੱਗਦਾ ਪੁੱਤ ਲਾਂਭੇ ਤੋਂ।
ਮਾਂ ਤੂੰ ਤਾਂ ਜ਼ਿਆਦਾ ਸੋਚਦੀ ਆ ਮਾਂ, ਉਹ ਸੋਚੀ ਜਾਂਦੀ ਆ। ਆ ਜਾਊਗੀ, ਦੋ ਦਿਨ ਲਾ ਜੂ, ਆਪਣਾ ਕੀ ਘਰ ਚੱਕ ਕੇ ਲੈ ਜੂ ਉਹ।
ਚੱਲ ਚੰਗਾ ਪੁੱਤ, ਮੈਨੂੰ ਪਤਾ ਤੂੰ ਵੀ ਆਪਦੀ ਨਣਦ ਦੀ ਮਿਹਨਤ ਕਰਾਵੇਂਗੀ, ਕਹੀ ਦੀ ਤੂੰ ਸਮਝਾ ਦੀ ਚੰਗਾ। ਤੇ ਮੈਂ ਜਾਇਆ ਮਾਂ ਮਾੜਾ ਜਿਹਾ।
ਚੱਲ ਕੋਈ ਨਾ। ਹਾਂ ਜਾ ਆਇਓ ਤੁਸੀਂ।
ਕੋਈ ਨਹੀਂ, ਜੇ ਨਾ ਭਾਂਡੇ ਮਾਂਜ ਕੇ ਇਕੱਠੇ ਕਰਕੇ ਰੱਖ ਦੇ।
ਕੋਈ ਨਾ ਮੈਂ ਆਪੇ ਚੱਕ ਦੂੰ। ਨਾ ਕੋਈ ਨਾ, ਮੈਂ ਚੱਕ ਦੂੰ।
ਆਹੋ ਪੁੱਤ।
ਵੀਰਪਾਲ, ਬੇਬੇ
ਹਾਂ ਪੁੱਤ, ਆ ਗਈ।
ਕਿੱਧਰ ਗਏ ਸਾਰੇ?
ਆ ਗਿਆ ਪੁੱਤ।
ਵੀਰਪਾਲ ਕਿੱਥੇ ਹੈ?
ਉਹ ਵੀਰਪਾਲ ਪੁੱਤ, ਤੂੰ ਹੀ ਤਾਂ ਕਹਿ ਕੇ ਗਿਆ ਸੀ, ਉਹ ਤਾਂ ਆਪਦੇ ਪਿੰਡ ਵਗ ਗਈ।
ਪਿੰਡ ਵਾਗੀ?
ਹਾਂ।
ਕਮਾਲ ਹੈ, ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਆਪਾਂ ਦੋਨੋਂ ਚੱਲਾਂਗੇ, ਨਾਲੇ ਅੱਜ ਥੋੜੀ ਕਿਹਾ ਸੀ ਮੈਂ ਉਹਨੂੰ, ਮੈਂ ਤਾਂ ਇਹ ਕਿਹਾ ਸੀ, ਮੈਂ ਕਿਹਾ ਚੱਲ ਇੱਕ ਦੋ ਦਿਨਾਂ ਤੱਕ ਜਦੋਂ ਮੈਂ ਫ੍ਰੀ ਹੋ ਗਿਆ ਉਦੋਂ ਚੱਲਾਂਗੇ।
ਲੈ ਪੁੱਤ, ਉਹ ਤਾਂ ਮੈਨੂੰ ਕਹਿੰਦੀ ਵੀ ਮੈਨੂੰ ਤਾਂ ਸਣੀ ਨੇ ਕਿਹਾ। ਮੈਂ ਉਹਨੂੰ ਹਜੇ ਕਿਹਾ ਵੀ ਸੀ, ਮੈਂ ਕਿਹਾ ਤੂੰ ਤੇ ਸਣੀ ਦੋਨੇ ਵਗ ਜਿਓ, ਵੀ ਚੱਲ ਰਾਤ ਲਾ ਆਇਓ ਭਾਈ, ਇੱਕ ਜਿਹਾ ਜੇ ਤੇਰਾ ਮਨ ਬਾਹਲਾ ਕਰਦਾਗਾ। ਤੇ ਉਹ ਕਹਿੰਦੀ ਮੈਨੂੰ ਤਾਂ ਸਣੀ ਕਹਿੰਦਾ ਵੀ ਤੂੰ ਅੱਠ ਦਸ ਦਿਨ ਲਾ ਆਈ।
ਤੇ ਨਾਲੇ ਕੱਲੀ ਵਾਗੀ ਉਹ, ਐ ਬੁਰਾ ਜਿਹਾ ਨਹੀਂ ਲੱਗਦਾ? ਤੂੰ ਤਾਂ ਮਾੜਾ ਮੋਟਾ ਸਮਝਾ ਦਿੰਦੀ।
ਉਹ ਪੁੱਤ, ਮੈਂ ਆਖਿਆ ਵੀ ਚੱਲ ਆਹ ਨੇੜੇ ਜੇ ਤਾਂ ਪਿੰਡ ਐ, ਐ ਕੱਲੀ ਤਾਂ ਕਾਹਨੂੰ ਗਈ, ਅੱਡੇ ਤੋਂ ਮੈਂ ਬੱਸ ਚਾੜ ਕੇ ਆਈ ਆਂ, ਮੂਹਰੇ ਉਹ ਫੋਨ ਕਰ ਦੂ, ਉਹਦੀ ਮਾਂ ਲੈ ਜੂ ਅੱਡੇ ਤੋਂ ਆ ਕੇ। ਪਰ ਤੂੰ ਕਹਿੰਦਾ ਵੀ ਉਹਨੂੰ ਤੂੰ ਐ ਕਿਹਾ ਸੀ, ਮੈਨੂੰ ਉਹ ਕਹਿੰਦੀ ਆ ਵੀ ਮੈਨੂੰ ਸਣੀ ਨੇ ਕਿਹਾ ਵਗ ਜਾ।
ਉਹ ਬੇਬੇ, ਮੈਂ ਤਾਂ ਉਹਨੂੰ ਇਹ ਕਿਹਾ ਸੀਗਾ, ਮੈਂ ਕਿਹਾ ਜਦੋਂ ਦੋ ਚਾਰ ਦਿਨਾਂ ਤੱਕ ਫ੍ਰੀ ਹੋ ਗਏ ਨਾ, ਆਪਾਂ ਦੋਵੇਂ ਹੀ ਵਗ ਚੱਲਾਂਗੇ, ਪਰ ਇਹ ਥੋੜੀ ਕਿਹਾ ਸੀ ਵੀ ਤੂੰ ਅੱਜ ਹੀ ਵਗ ਜਾਓ ਵੀ ਕੱਲੀ।
ਚੱਲ ਪੁੱਤ, ਫਿਰ ਹੁਣ ਤਾਂ ਵਗ ਗਈ, ਹੁਣ ਕੀ ਬਣਦਾ ਗਾ ਐਵੇਂ, ਨਾਲੇ ਤੂੰ ਮੂੰਹ ਜਿਹਾ ਨਾ ਸੱਟ, ਕੋਈ ਨਾ ਆ ਜੂਗੀ ਆ ਪੰਜ ਚਾਰ ਦਿਨਾਂ ਨੂੰ ਜਾ ਕੇ ਲੈ ਆਈ। ਬਾਹਲਾ ਕਰੀ ਜਾਂਦੀ ਸੀ, ਫਿਰ ਮੈਨੂੰ ਵੀ ਐਂ ਜੇ ਹੋਗਾ ਵੀ ਸਾਰਾ ਦਿਨ ਬੁਸੂ ਬੁਸੂ ਕਰਦੀ ਐ, ਮਸਾਂ ਇੰਨੇ ਦਿਨਾਂ ਬਾਅਦ ਹੱਸੀ ਹੈਗੀ।
ਚੱਲ ਬੇਬੇ, ਕੀ ਕਹਿ ਸਕਦੇ ਆ, ਹੁਣ ਤਾਂ ਆਪਾਂ ਲੜ ਵੀ ਨਹੀਂ ਸਕਦੇ ਉਹਨਾਂ, ਨਵੀਂ ਵਿਆਹੀ ਹੈਗੀ ਹੈਗੀ।
ਕੋਈ ਨਾ, ਨਾਲੇ ਪੁੱਤ ਜਿਵੇਂ ਟਾਈਮ ਬੀਤੀ ਜਾਊਗਾ ਨਾ, ਆਪੇ ਉਹਦਾ ਘਰ 'ਚ ਮੋਹ ਪੈ ਜਾਊਗਾ, ਫਿਰ ਤਾਂ ਉਹਨੇ ਕਹੇ ਤੋਂ ਵੀ ਨਹੀਂ ਜਾਇਆ ਕਰਨਾ।
ਸਹੀ ਗੱਲ ਹੈ, ਜਦੋਂ ਉਹਦਾ ਮੋਹ ਪੈ ਗਿਆ ਨਾ, ਆਪੇ ਹਟ ਜੂ ਜਾਣਾ।
ਹੋਰ ਕੀ ਐ, ਫਿਰ ਤਾਂ ਜੇ ਅਗਲਾ ਆਪਾਂ ਵੀ ਕਿਹਾ ਕਰਾਂਗੇ ਵੀ ਦੋ ਦਿਨ ਜਾਇਆ, ਫਿਰ ਵੀ ਕਿਹਾ ਕਰੂ ਮੇਰਾ ਨੀ ਜੀ ਲੱਗਦਾ ਆ। ਹੁਣ ਮੈਂ ਕਿੰਨਾ ਕੁ ਜਾਨੀ ਆ ਤੇਰੇ ਨਾਨਕੇ।
ਠੀਕ ਹੈ, ਪਰ ਐ ਕੱਲੀ ਦਾ ਜਾਣਾ ਬੇਬੇ, ਤੂੰ ਸਮਝਾ ਦੀ ਹੁਣ ਜਦੋਂ ਆਈ, ਬੁਰਾ ਜਿਹਾ ਲੱਗਦਾ ਗਾ।
ਕੋਈ ਨਾ ਪੁੱਤ, ਕੋਈ ਨਾ ਕੋਈ ਨਾ ਪੁੱਤ, ਮੈਂ ਕਹਿ ਦੂੰਗੀ। ਆ ਮੇਰੀ ਵੀ ਗਲਤੀ ਰਹਿ ਗਈ, ਤੈਨੂੰ ਫੋਨ ਨਾ ਲਾ ਲਿਆ। ਮੈਨੂੰ ਐ ਹੋ ਗਿਆ ਚੱਲ ਵੀ ਬਾਹਲਾ ਕਹੀ ਜਾਂਦੀ ਹੈ ਜਵਾਕੜੀ ਵਗ ਜੂ, ਵੀ ਬੱਸ ਚਾੜਿਆ ਆਉਣੀ ਆਗੀ। ਉਦੋਂ ਉਹਨੇ ਆਪਦੀ ਮਾਂ ਨੂੰ ਫੋਨ ਕਰ ਲਿਆ ਸੀ, ਉਹ ਕਹਿੰਦੀ ਮੈਂ ਅੱਡੇ ਤੇ ਆ ਜਾਊਂਗੀ।
ਤੇ ਗਈ ਕਦੋਂ ਕੁ?
ਆ ਪਿਛਲੇ ਪੈਰ ਜੇ ਚਾੜ ਕੇ ਆਈਆਂ ਦੋ ਢਾਈ ਵਾਲੀ ਬੱਸ ਤੇ।
ਅੱਛਾ, ਤੇ ਜਾ ਕੇ ਫੋਨ ਕਰਤਾ ਸੀ ਉਹਨੇ?
ਹਾਂ ਚੱਲ ਕੋਈ ਫੋਨ ਫਾਨ ਤਾਂ ਨਹੀਂ ਪੁੱਤ ਮੈਨੂੰ ਕੀਤਾ, ਤੂੰ ਲਾ ਲੈ ਫੋਨ, ਨਾਲੇ ਪੁੱਛ ਲੈ ਵੀ ਟਾਈਮ ਨਾਲ ਪਹੁੰਚ ਗਈ। ਨਾਲੇ ਐਵੇਂ ਨਾ ਹੁਣ ਤੂੰ ਨਾ ਮੂੰਹ ਜਾ ਸਿੱਟ ਲੈ, ਮਸਾਂ ਤਾਂ ਉਹਦੇ ਮੂੰਹ ਤੇ ਹਾਸੀ ਆਈ ਆ, ਹੁਣ ਤੂੰ ਮੂੰਹ ਸਿੱਟ ਕੇ ਬਹਿ ਗਿਆ।
ਉਹ ਨਹੀਂ ਬੇਬੇ, ਉਹ ਨਹੀਂ ਨਹੀਂ, ਚੱਲ ਤੂੰ ਚਾਹ ਬਣਾ ਬੇਬੇ।
ਆ ਜਾ।
ਬਈ ਰੋਕ ਲਾ, ਇੱਥੇ ਹੀ ਰੋਕ ਲਾ। ਓਹੋ, ਇੱਥੇ ਹੀ ਰੋਕ ਲਾ, ਬੰਦ ਕਰ ਦੇ ਇਹਨੂੰ, ਬੰਦ ਕਰ ਦੇ।
ਕੀ ਹੋ ਗਿਆ? ਨਾ ਗੱਲ ਕੀ ਹੋ ਗਿਆ, ਐ ਕਿਉਂ ਡਰੀ ਜਾਂਦੀ ਆ ਤੂੰ?
ਮੈਂ ਨਾ ਡਰਦੀ ਨਹੀਂ ਹੈਗੀ, ਮੈਂ ਤਾਂ ਐਂ ਕਹਿੰਦੀ ਸੀ ਵੀ ਰੌਲਾ ਨਾ ਪਾਈ ਅੰਦਰ ਜਾ ਕੇ, ਕਿਤੇ ਉੱਚੀ ਉੱਚੀ ਬੋਲ ਮਾਰਨ ਲੱਗ ਜੇ ਵੀ ਅਸੀਂ ਆ ਗਏ, ਵੀ ਮੈਂ ਆ ਗਈ, ਕਹਿਣ ਦਾ ਮਤਲਬ ਮੇਰਾ ਇਹ ਆ।
ਨਾ ਬੌਲੀਏ, ਤੈਨੂੰ ਐ ਨਹੀਂ ਪਤਾ ਵੀ ਉਹਨਾਂ ਨੂੰ ਕਿਹੜਾ ਪਤਾ ਨਹੀਂਗਾ ਵੀ ਆਊਗੀ ਉਹ।
ਓਹੋ, ਫੇਰ ਕੀ ਹੋ ਗਿਆ ਪਤਾ ਹੋਣ ਤੇ, ਜਿਵੇਂ ਤੈਨੂੰ ਮੈਂ ਕਹਿੰਦੀ ਆ ਵੀ ਤੂੰ ਰੌਲਾ ਨਹੀਂ ਪਾਉਣਾ। ਪਹਿਲੀ ਗੱਲ ਤਾਂ ਤੂੰ ਹੌਲੀ ਬੋਲਿਆ ਕਰ, ਤੇਰਾ ਸਪੀਕਰ ਬਹੁਤ ਵੱਡਾ ਗਾ।
ਹੁਣ ਜਾਇਜ਼ ਹੀ ਆਵਾਜ਼ ਲੱਗੀ ਉਹ ਜੀ ਨਿਕਲੂ ਸਾਡੀ। ਨਹੀਂ
ਦੇਖੀ ਕਿਵੇਂ ਬੋਲੀ ਜਾਂਦਾ, ਮੈਨੂੰ ਤਾਂ ਲੱਗਦਾ ਤੂੰ ਪਤਾ ਲਵਾਤਾ ਬਈ।
ਚੱਲ ਚੰਗਾ, ਨਹੀਂ ਦੱਸਦਾ।
ਹੋਰ ਅਹ, ਮੇਰੀ ਗੱਲ ਸੁਣ, ਮੈਨੂੰ ਐਂ ਦੱਸ ਭਾਬੀ ਕਿੱਥੇ ਆ?
ਅੰਦਰ ਹੀ ਆ ਉਹ ਤਾਂ।
ਅ- ਰਸੋਈ ਚ ਆ ਕੇ ਆਪਦੇ ਕਮਰੇ ਚ ਆ?
ਦੇਖ ਲੈ ਜਾ ਕੇ, ਮੈਨੂੰ ਨਹੀਂ ਪਤਾ ਹੈਗਾ।
ਬਈ ਐਂ ਕਰ, ਆ ਮੋਟਰਸਾਈਕਲ ਨਾ ਇੱਥੇ ਹੀ ਖੜਾ ਦੇ, ਨਾਲੇ ਅੰਦਰ ਜਾਣ ਸਾਰ ਨਾ ਬੋਲ ਨਾ ਮਾਰਨ ਲੱਗ ਜੀ ਮੈਨੂੰ।
ਚੰਗਾ ਬਾਬਾ ਗੁਰ ਨਹੀਂ ਮਾਰਦਾ, ਹੁਣ ਕਿਹੜਾ ਤੇਰਾ ਪਤਾ ਨਹੀਂ ਲੱਗੂਗਾ।
ਲੈ ਇੱਥੇ ਤਾਂ ਹੈ ਨਹੀਂ ਭਾਬੀ। ਭਾਬੀ ਕਿੱਧਰ ਗਈ? ਤਾਰ ਜਿਹੀ ਹਿੱਲੀ ਜਾਂਦੀ ਆ, ਮੈਨੂੰ ਲੱਗਦਾ ਕੋਠੇ।
ਨਾ ਤੇਰਾ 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 ਦਿਮਾਗ ਹੱਲ ਗਿਆ ਮੈਨੂੰ।
ਚੁੱਪ ਕਰ ਜਾ, ਉਹੀ ਰੌਲਾ ਪਾਈ ਜਾਂਦਾ, ਮੈਂ ਤੈਨੂੰ ਕਹੀ ਨਾ ਤਾਂ ਗਈ ਨਾ ਭਾਬੀ।
ਪਹਾੜਾ ਜਾ ਕੇ, ਮੇਰਾ ਨੀ ਦਿਮਾਗ ਖਰਾਬ ਕਰ ਰੱਖਿਆ ਤੂੰ। ਇਹਨੂੰ ਪਤਾ ਨਹੀਂ ਕੀ ਹੋਇਆ ਲੈ ਕੁੜੀ ਨੂੰ, ਨਾ ਮਾਂ ਦਾ ਪੁੱਛਣਾ ਪਾਣੀ ਨਾ ਧਾਣੀ ਕੋਈ। ਭਾਬੀ ਕਿੱਥੇ ਭਾਬੀ ਕਿੱਥੇ ਲੈ, ਹੁਣ ਉਹ ਤਾਂ ਚੜ ਗਈ ਲੈ ਕੋਠੇ ਤੇ।
ਲੈ ਉਹ ਖੜੀ ਆ, ਮੋਰ ਪੰਖੀਆ ਸੂਟ ਪਾਈ ਖੜੀ ਆ। ਮੈਂ ਨਾ ਐਂ ਕਹੂੰਗੀ ਕੱਲ ਨੂੰ ਮੇਰੀ ਪਸੰਦ ਦੇ ਕੱਪੜੇ ਪਾਇਆ ਕਰ। ਨਹੀਂ ਨਹੀਂ, ਬੋਲ ਨਹੀਂ ਮਾਰਦੀ, ਬੋਝ ਕੇ ਕੋਲੇ ਜਾਨੀ ਆ।